Master cadre lecturer cadre union ਦੇ ਵੱਲੋਂ ਪਿਛਲੇ ਦਿਨਾਂ ਵਿੱਚ ਜਦੋਂ ਪ੍ਰੋਟੈਸਟ ਲਗਾਏ ਗਏ, ਮੀਟਿੰਗ ਜ਼ਰੂਰ ਮਿਲੀਆਂ, ਪਰ ਉਹ ਮੀਟਿੰਗਸ ਔਨ ਟਾਈਮ ਆ ਕੇ ਕੈਨਸਲ ਕਰ ਦਿੱਤੀਆਂ ਗਈਆਂ, ਚਾਹੇ ਉਹ ਸਿੱਖਿਆ ਮੰਤਰੀ ਸਾਹਿਬ ਨਾਲ ਹੋਣ ਤੇ ਚਾਹੇ ਹੋਣ ਸੀਐਮ ਸਾਹਿਬ ਨਾਲ। ਤਾਂ ਗਾਇਜ਼, ਯੂਨੀਅਨ ਉੱਥੇ ਹੀ ਰੋਸ ਪ੍ਰਦਰਸ਼ਨ ਕਰਨਾ ਚਾਹ ਰਹੀ ਹੈ ਤੇ ਇਸ ਵਾਰ ਦਿਨ ਫਾਈਨਲਾਈਜ਼ ਕੀਤਾ ਗਿਆ ਹੈ ਫਾਜ਼ਿਲਕਾ ਲਈ। ਤਾਂ ਬਿਲਕੁਲ ਸਹੀ ਸੁਣ ਰਹੇ ਹੋ, ਤੀਹ ਜੂਨ ਦਾ ਦਿਨ ਫਿਕਸ ਕੀਤਾ ਗਿਆ ਹੈ। ਤੇ ਜਿਹੜੇ ਸਟੂਡੈਂਟਸ ਚਾਹੇ ਵਰਕਿੰਗ ਵੀ ਰਹਿੰਦੇ ਹੈ, ਪ੍ਰਾਈਵੇਟ ਜੌਬਸ ਤੇ ਵੀ ਹੈਗੇ ਹੈ, ਸੋ ਉਹਨਾਂ ਕੋਲ ਵੀ ਮੌਕਾ ਹੈ, ਕਿਉਂਕਿ ਲਾਸਟ ਤੁਹਾਡੀ ਛੁੱਟੀ ਹੈ, ਤਾਂ ਬਿਲਕੁਲ ਤੁਸੀਂ ਆਪਦੇ ਘਰਾਂ ਵਿੱਚ ਪਹੁੰਚ ਚੁੱਕੇ ਹੋਗੇ ਉਦੋਂ ਤੱਕ ਆ ਕੇ, ਤੇ ਇਸ ਦਿਨ ਪ੍ਰੋਟੈਸਟ ਤੇ ਜ਼ਰੂਰ ਸ਼ਾਮਿਲ ਹੋਣਾ ਤੇ ਇੱਕ ਵੱਡੀ ਕਾਊਂਟਿੰਗ ਵਿੱਚ ਸ਼ਾਮਿਲ ਹੋਣਾ। ਤੇ ਗਾਇਜ਼, ਮੈਂ ਤੁਹਾਨੂੰ ਇਹ ਵੀ ਇਨਫੋਰਮ ਕਰਦਾ, ਉਸ ਦਿਨ ਸੋਮਵਾਰ ਭਾਵੇਂ ਹੈ, ਪਰ ਇੱਕ ਛੁੱਟੀ ਦਾ ਦਿਨ ਤੁਹਾਡੇ ਲਈ ਆਲਮੋਸਟ ਰਹੇਗਾ, ਤਾਂ ਕੋਈ ਬਹਾਨਾ ਮਾਰਨ ਦੀ ਕੋਸ਼ਿਸ਼ ਨਾ ਕਰਨਾ। ਤੇ ਉਸ ਤੋਂ ਵੀ ਸੈਪਰੇਟ TET BUZZER Academy ਪੂਰੀ ਦੀ ਪੂਰੀ ਯੂਨੀਅਨ ਦੇ ਵੱਲੋਂ ਤੁਹਾਨੂੰ ਕੁਝ ਗੱਲਾਂ ਇਨਫੋਰਮ ਕੀਤੀਆਂ ਜਾ ਰਹੀਆਂ ਕਿ ਤੀਹ ਜੂਨ ਨੂੰ ਤਕਰੀਬਨ ਸਾਢੇ ਦਸ ਤੋਂ ਗਿਆਰਾਂ ਵਜੇ ਦਾਣਾ ਮੰਡੀ ਦੇ ਨਾਲ ਜੋ ਪੁਲ ਹੈ, ਸੋ ਯੂਨੀਅਨ ਦੇ ਵੱਲੋਂ ਉਹ ਫਾਈਨਲਾਈਜ਼ ਕੀਤਾ ਗਿਆ ਹੈ। ਬਾਕੀ ਮੈਂ ਯੂਨੀਅਨ ਨੂੰ ਵੀ ਇੱਥੇ ਮੈਂ ਤੁਹਾਡੇ ਲਈ ਬਿਲਕੁਲ ਸਪੋਰਟ ਵਿੱਚ ਲੈ ਕੇ ਆਉਂਗਾ ਕਿ ਉਹ ਖੁਦ ਇਸ ਵੀਡੀਓ ਨੂੰ ਸਮੇਂ ਦੇ ਨਾਲ ਨਾਲ ਚੈੱਕ ਕਰਦੇ ਰਹਿਣ, ਤਾਂ ਕਿ ਤੁਹਾਡੇ ਕੋਈ ਵੀ ਕੁਐਸਚਨਸ ਹੈਗੇ ਆ, ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਇਸ ਪ੍ਰੋਟੈਸਟ ਦੇ ਰਿਗਾਰਡਿੰਗ, ਉਹ ਤੁਹਾਡੇ ਨਾਲ ਉਹਦਾ ਰਿਪਲਾਈ ਖੁਦ ਕਰਦੇ ਰਹਿਣ ਇਸ ਵੀਡੀਓ ਦੇ ਨੀਚੇ ਹੀ ਆ ਕੇ। ਸੋ ਬਾਕੀ ਕੋਈ ਵੀ ਕੁਐਸਚਨ ਹੈ ਤਾਂ ਤੁਸੀਂ ਯੂਨੀਅਨ ਤੋਂ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਖੁਦ ਪੁੱਛ ਲੈਣਾ, ਤੇ ਮੈਂ ਵੀ ਹੋ ਸਕਿਆ ਤਾਂ ਤੁਹਾਨੂੰ ਹਰ ਕੁਐਸਚਨ ਦਾ ਖੁਦ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ। ਸੋ ਮਿਲਦੇ ਹਾਂ ਗਾਇਸ ਆਪਾਂ ਅਗਲੀ ਹੋਰ ਅਪਡੇਟ ਦੇ ਨਾਲ ਜਾਂ ਕੋਈ ਹੋਰ ਇੰਪੋਰਟੈਂਟ ਇਨਫੋਰਮੇਸ਼ਨ ਦੇ ਨਾਲ। Thank you so much, guys.